ਚੱਲ ਚੱਲ ਚੱਲ।
ਵਾਹਿਗੁਰੂ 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 ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ।
ਬਈ ਜੋ ਸਥਾਨ ਤੁਹਾਨੂੰ ਮੈਂ ਹੁਣ ਦਿਖਾਉਣ ਲੱਗਿਆ ਨਾ, ਇਹ ਬਾਬਾ ਜੀ ਨੇ ਕਿਸੇ ਟਾਈਮ ਉਰੇ ਆਪਣਾ ਘੋੜਾ ਬੰਨਿਆ ਸੀਗਾ ਤੇ ਪਵਿੱਤਰ ਇਤਿਹਾਸ ਵੀ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ। ਇਹ ਦੇਖੋ ਜੀ, ਇਸ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਜੀ ਦਾ ਘੋੜਾ ਵਿਸ਼ਰਾਮ ਕਰਦਾ ਸੀ। ਇਹ ਜਾਮਣ ਦਾ ਕਿਲਾ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਅੱਜ ਜਾਮਣ ਦੇ ਦਰਖਤ ਦੇ ਰੂਪ ਵਿੱਚ ਮੌਜੂਦ ਹੈ ਜੀ। ਗੁਰੂ ਜੀ ਨੇ ਇੱਥੇ ਉਸ ਪੰਕਤੀ ਨੂੰ ਸੱਚ ਕਰ ਦਿੱਤਾ, ਗੁਰੂ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਨੋਟ: ਪਤਾ ਪੱਤਾ ਤੋੜਨਾ, ਥੜੇ ਤੇ ਬੈਠਣਾ ਸਖਤ ਮਨਾ ਹੈ। ਇਹ ਇੱਥੇ ਇਤਿਹਾਸ ਹੈ ਜੀ। ਇਹ ਜਿਹੜਾ ਬੋਹੜ ਹੈ, ਇਹ ਸੁੱਕ ਕੇ ਹਰਾ ਹੋਇਆ ਵਾ ਦੁਬਾਰਾ। ਇਹ ਦੇਖੋ ਜੀ, ਹੁਣ ਇਹਦੇ ਵਿੱਚ ਦੋ ਦਰਖਤ ਹੈ ਜੀ, ਇੱਕ ਬੋਹੜ ਹੈ ਵਿੱਚ ਤੇ ਜਾਮਣ ਦਾ ਬੂਟਾ ਵੀ ਵਿੱਚ ਹੀ ਹੈ।
ਬਈ ਗੁਰਦੁਆਰਾ ਸਾਹਿਬ ਦਾ ਬਹੁਤ ਸ਼ਾਂਤ ਮਾਹੌਲ ਹੈ ਤੇ ਆਲੇ ਦੁਆਲੇ ਸਾਰੀ ਗ੍ਰੀਨਰੀ ਹੈ, ਸਾਰੇ ਖੇਤ ਹੈ। ਇਸ ਟਾਈਮ ਜੀਰੀ ਲੱਗੀ ਹੋਈ ਹੈ। ਦੇਖੋ ਤੁਸੀਂ, ਦੇਖੋ ਤੁਸੀਂ ਅਸੀਂ ਕਿੰਨੇ ਭਾਗਾਂ ਵਾਲੇ ਆ, ਕਿਸੇ ਟਾਈਮ ਉਰੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਹੋਏ ਆ। ਦੇਖੋ ਉਹਨਾਂ ਦੇ ਘੋੜੇ ਇੱਥੇ ਬੰਨੇ ਗਏ ਤੇ ਬਹੁਤ ਮਤਲਬ ਸਾਡੇ ਵਾਸਤੇ ਬਹੁਤ ਫਖਰ ਵਾਲੀ ਗੱਲ ਹੈ ਵੀ ਐਡਾ ਇਤਿਹਾਸ ਸਾਡੇ ਨਾਲ ਜੁੜਿਆ ਹੋਇਆ। ਤੇ ਬਾਬਾ ਜੀ ਨੇ ਇੱਥੇ ਕਿਸੇ ਟਾਈਮ ਡੇਰਾ ਲਾਇਆ ਆਪਣਾ ਤੇ ਇੱਥੇ ਜੰਗਾਂ ਲੜੀਆਂ ਉਹਨਾਂ ਨੇ ਭੰਗਾਣੀ ਦੀਆਂ। ਇਹ ਉਹੀ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲੀ ਜੰਗ ਲੜੀ ਸੀਗੀ, ਭੰਗਾਣੀ ਸਾਹਿਬ। ਤੇ ਇਹਦੇ ਨਾਲ ਬੜੇ ਇਤਿਹਾਸ ਜੁੜੇ ਹੋਏ ਆ ਗੁਰਦੁਆਰਾ ਸਾਹਿਬ ਨਾਲ। ਬਾਕੀ ਤੁਸੀਂ ਦੇਖੋ ਇੱਧਰ ਇੱਕ ਹਾਲ ਬਣ ਰਿਹਾ ਅੱਗੇ, ਪੀਰ ਬੁੱਧੂ ਸ਼ਾਹ ਹਾਲ, ਪੀਰ ਬੁੱਧੂ ਸ਼ਾਹ ਦੀਵਾਨ ਹਾਲ, ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਤੇ ਅੱਜ ਤੁਹਾਨੂੰ ਲੰਗਰ ਹਾਲ ਵੀ ਦਿਖਾ ਕੇ ਲਿਆਂਦਾ। ਬਾਕੀ ਆ ਗੁਰਦੁਆਰਾ ਸਾਹਿਬ ਦਾ ਫਰੰਟ ਹੈ। ਬਈ ਆ ਦੇਖੋ ਸਾਹਮਣੇ ਬਾਬਾ ਜੀ ਨੇ ਜੋ ਬਚਨ ਉਚਾਰੇ ਸੀਗੇ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਤੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਕਿਸੇ ਨਾਲ ਝਗੜਾ ਨਹੀਂ ਕਰਨ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਮਜਬੂਰ ਕੀਤਾ ਗਿਆ। ਆਪਣੀ ਬਾਣੀ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਇਹੀ ਦੱਸਦੇ ਆ ਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ, ਪਰ ਮੈਨੂੰ ਮਜਬੂਰ ਕੀਤਾ ਗਿਆ ਤੇ ਮੈਨੂੰ ਜ਼ੁਲਮ ਦੇ ਖਿਲਾਫ ਆਵਾਜ਼ ਚੱਕਣੀ ਪਈ। ਬਈ ਹੁਣ ਤੁਹਾਨੂੰ ਗੁਰਦੁਆਰਾ ਭੰਗਾਣੀ ਸਾਹਿਬ ਦੇ ਦਰਸ਼ਨ ਕਰਾਏ ਸੀ ਤੇ ਆਪਾਂ ਹੁਣ ਚੱਲਾਂਗੇ ਗੁਰਦੁਆਰਾ ਰਣਥੰਭ ਸਾਹਿਬ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਦੇਖੋ ਮਾਹੌਲ, ਅੰਬ ਭਰਿਆ ਪਿਆ ਯਾਰ ਦੇਖੋ, ਤੇ ਚਾਰੇ ਪਾਸੇ ਗ੍ਰੀਨਰੀ ਹੈ। ਇਹ ਜਿਹੜੇ ਤੁਹਾਨੂੰ ਸਾਹਮਣੇ ਪਹਾੜ ਦਿਖ ਰਹੇ ਆ ਨਾ, ਇਹ ਪਹਾੜ ਨਹੀਂ ਹੈ, ਇਹ ਦਰਖਤ ਹੈ ਸਾਰੇ ਬੜੇ ਬੜੇ ਜੰਗਲਾਂ ਦੇ ਜੰਗਲ ਆ ਉਰੇ, ਜੋ ਕਿ ਆਪਾਂ ਆਪਣੇ ਸ਼ਹਿਰਾਂ ਤੋਂ ਨਸ਼ਟ ਕਰਤੇ ਆ। ਪਤਾ ਨਹੀਂ ਯਾਰ ਕਿਆ ਹੋ ਗਿਆ ਲੋਕਾਂ ਨੂੰ ਹੁਣ ਬੂਟਿਆਂ ਦੇ ਇੰਨੇ। ਸਾਡੇ ਉਰੇ ਦੇਖੋ ਕੋਈ ਇੱਥੇ ਬੂਟਿਆਂ ਨੂੰ ਵੱਢਦਾ ਨਹੀਂ ਹੈ, ਸਾਡੇ ਤੇ ਉੱਧਰ ਲੋਕਾਂ ਨੂੰ ਪਤਾ ਨਹੀਂ ਕਿਆ ਹੋਇਆ ਵਾ, ਬੂਟੇ ਵੱਢ ਵੱਢ ਬੁਰਾ ਹਾਲ ਕਰ ਰਹੇ ਆ ਲੋਕ।
ਖਾਸ ਕਰ ਜੀਰਕਪੁਰ। ਜੀਰਕਪੁਰ ਤਾਂ ਸਾਰਾ ਕੰਕਰੀਟ ਜੰਗਲ ਬਣਾਤਾ ਲੋਕਾਂ ਨੇ ਯਾਰ। ਕਾਸ਼ ਇਹੋ ਜਿਹਾ ਹੋ ਜਾਵੇ ਜੀਰਕਪੁਰ ਵੀ। ਚੰਡੀਗੜ੍ਹ ਤਾਂ ਚਲੋ ਫੇਰ ਵੀ ਹੈਗਾ, ਪੰਚਕੂਲਾ ਵੀ ਠੀਕ ਹੈ। ਚਲੋ ਦੇਖੀ ਜਾਊਗੀ। ਆਜੋ ਚੱਲਦੇ ਆਂ ਗੁਰਦੁਆਰਾ ਸਾਹਿਬ 'ਚ। ਨਾ ਨਾ। ਰਣਥੰਭ ਸਾਹਿਬ ਪਾਤਸ਼ਾਹੀ ਦਸਵੀਂ। ਗੁਰੂ ਪਿਆਰੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਮੇਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਉਂਟਾ ਸਾਹਿਬ ਵਿਖੇ ਨਿਵਾਸ ਕਰ ਰਹੇ ਸਨ, ਉਸ ਸਮੇਂ ਪਹਾੜੀ ਰਾਜਿਆਂ ਨੇ ਅਨਰਥ ਚੁੱਕਿਆ ਹੋਇਆ ਸੀ, ਜਿਸ ਪਰਥਾਈ ਗੁਰੂ ਜੀ ਨੇ ਫਰਮਾਇਆ ਸੀ, ਫਤਿਹ ਸ਼ਾਹ ਭੋਪਾ ਤਬ ਰਾਜਾ, ਲੋ ਪਰਾ ਹਮ ਸੋ ਬਿਨ ਕਾਜਾ। ਇਸ ਸਥਾਨ ਦੀ ਮਹਾਨਤਾ ਇਹ ਹੈ ਕਿ ਜਦ ਰਾਜਾ ਫਤਿਹ ਸ਼ਾਹ ਗੜਵਾਲੀਆਂ, ਰਾਜਾ ਭੀਮ ਚੰਦ ਕਹਲੂਰੀਆ, ਕਟੋਚੀਆਂ, ਕਿਰਪਾਲ ਚੰਦ ਗੁਲੇਰੀਆਂ, ਗੋਪਾਲ ਚੰਦ, ਹਰੀ ਚੰਦ ਹੰਡੂਰੀਆਂ ਅਤੇ ਜੱਸੋਵਾਲੀਆ ਅਤੇ ਹੋਰ ਰਾਜੇ ਆਪਣੇ ਯੋਧੇ ਨੂੰ ਫੌਜ, ਜਿਸ ਦੀ ਗਿਣਤੀ ਪੱਚੀ ਹਜ਼ਾਰ ਸੀ, ਲੈਂਦੇ ਸਮੇਂ ਪਿਤਾ ਨਾਲ ਯੁੱਧ ਕਰਨ ਲਈ ਚੱਲ ਪਏ ਸਨ। ਬਾਕੀ ਇਤਿਹਾਸ ਤੁਸੀਂ ਪੜ੍ਹ ਲਿਓ ਜੀ, ਵੀਡੀਓ ਸਾਰੀ ਮੈਂ ਵਿੱਚ ਪਾਤੀ ਹੈ। ਆਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਦੇ ਹਾਂ। ਇਹ ਸੀ ਗੁਰਦੁਆਰਾ ਰਣਥੰਭ ਸਾਹਿਬ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਹੁਣ ਤੇਰਗੜੀ ਸਾਹਿਬ। ਚਲੋ ਚੱਲਦੇ ਹਾਂ ਜੀ। ਬਈ ਇਹਨਾਂ ਇਲਾਕਿਆਂ ਵਿੱਚ ਨਾ ਇੰਨਾ ਪੀਸਫੁੱਲ, ਮਤਲਬ ਹਰਿਆਲੀ ਤੇ ਬਿਲਕੁਲ ਸ਼ਾਂਤ ਮਾਹੌਲ ਹੈ। ਦੇਖੋ ਤੁਸੀਂ, ਇਹ ਜਿੰਨਾ ਵੀ ਸਥਾਨ ਹੈ ਸਾਰੇ ਗੁਰੂਆਂ ਦੇ ਚਰਨ ਚਰਨ ਛੋਹ ਪ੍ਰਾਪਤ ਸਥਾਨ ਹੈ ਤੇ ਗੁਰੂ ਜੀ ਨੇ ਆਪਣੀਆਂ ਮਹਾਨ ਜੰਗਾਂ ਇਹਨਾਂ ਸਥਾਨਾਂ ਤੇ ਹੀ ਲੜੀਆਂ। ਇੱਥੇ ਦਾ ਇਤਿਹਾਸ ਬਹੁਤ ਹੀ ਵਡਮੁੱਲਾ ਇਤਿਹਾਸ ਹੈ। ਬਾਕੀ ਇਹ ਨਾ ਜਿਹੜੇ ਵੀ ਆਪਣੇ ਗੁਰੂ ਧਾਮ ਹੈ ਯਾਰ, ਇਹਨਾਂ ਤੇ ਜ਼ਰੂਰ ਦਰਸ਼ਨ ਕਰਨਾ ਆਓ। ਤੇ ਗੁਰਦੁਆਰਾ ਭੰਗਾਣੀ ਸਾਹਿਬ ਤੋਂ ਗੁਰੂ ਗੁਰਦੁਆਰਾ ਰਣਥੰਭ ਸਾਹਿਬ ਇੱਧਰ ਲੋਕ ਘੱਟ ਆਉਂਦੇ ਮੱਥਾ ਟੇਕਣ, ਤੇ ਇੱਥੇ ਜ਼ਰੂਰ ਆਇਆ ਕਰੋ ਯਾਰ। ਬਾਕੀ ਅੱਗੇ ਚੱਲਦੇ ਹਾਂ ਤੀਰਗੜੀ ਸਾਹਿਬ, ਆਜੋ ਹੌਲੀ ਹੌਲੀ ਨਿਕਲਦੇ ਹਾਂ। ਚੱਲ।
ਬਈ ਇਸ ਸਥਾਨ ਤੇ, ਇਸ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਇਹ ਯੁੱਧ ਛੇ ਵਿਸਾਖ ਸੰਮਤ ਸਤਾਰਾਂ ਸੌ ਛਿਆਲੀ ਈਸਵੀ ਨੂੰ ਸ਼ੁਰੂ ਹੋਇਆ ਸੀ। ਗੁਰੂ ਜੀ ਨੇ ਫੌਜ ਕੇਵਲ ਸੱਤ ਹਜ਼ਾਰ ਸੀ, ਪੰਜ ਯੋਧੇ ਕਮਾਂਡਰ, ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਜੀ, ਬੀਬੀ ਵੀਰੋ ਜੀ ਤੇ ਪੰਜ ਪੁੱਤਰ ਸੰਗੋ ਸ਼ਾਹ, ਗੁਲਾਬ ਰਾਏ, ਜੀਤਮਲ, ਗੰਗਾ ਰਾਮ, ਮਹਾਰੀ ਚੰਦ, ਸਢੌਰੇ ਵਾਲੇ ਪੀਰ ਬੁੱਧੂ ਸ਼ਾਹ ਅਤੇ ਸੱਤ ਸੱਤ ਸੌ ਚੇਲੇ ਮੁਰੀਦ, ਦੋ ਭਰਾ, ਚਾਰ ਪੁੱਤਰ, ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ, ਜਿਨ੍ਹਾਂ ਦੇ ਗ- ਗੁਰਦੁਆਰਾ ਸਾਹਿਬ 'ਚ ਆਪਾਂ ਪਹਿਲਾਂ ਜਾ ਕੇ ਆਏ ਆ। ਵਿਰੋਧੀ ਰਾਜੇ ਸ੍ਰੀ ਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਣ ਖਾਂ, ਵੀਰ ਸੈਨ ਮੰਡੀ ਕਿਰਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆਂ, ਅਧੂਕਰ ਸ਼ਾਹ ਪੱਚੀ ਹਜ਼ਾਰ ਸੈਨਾ ਨਾਲ ਸ਼ਾਮਲ ਹੋਏ ਸਨ। ਤੇ ਬਾਕੀ ਇਤਿਹਾਸ ਤੁਸੀਂ ਪੜ੍ਹ ਲਿਓ ਜੀ। ਦੇਖਣੇ ਲਿਆ ਨਾ, ਇਹ ਉਹ ਪਵਿੱਤਰ ਸਥਾਨ ਆ ਜਿੱਥੇ ਖੜ੍ਹੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਈ ਧਾਰ ਦੇ ਰਾਜਿਆਂ ਨੂੰ ਜੰਗ ਲਈ ਲਲਕਾਰਿਆ ਸੀ ਤੇ ਰਾਜਾ ਹਰੀ ਚੰਦ ਹੰਡੂਰੇ ਨੂੰ ਇੱਕੋ ਹੀ ਤੀਰ ਨਾਲ ਫਤਿਹ ਕੀਤਾ। ਦੇਖੋ ਜੀ। ਹਾਂਜੀ, ਇਹ ਗੁਰਦੁਆਰਾ ਸਾਹਿਬ ਸੀ ਧੀਰਗੜੀ ਸਾਹਿਬ। ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਸ਼ੇਰਗਾਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਦਾ ਉਧਾਰ ਕੀਤਾ ਸੀਗਾ। ਅੱਜ ਤੁਹਾਨੂੰ ਉਸ ਗੁਰਦੁਆਰੇ ਦੇ ਵੀ ਦਰਸ਼ਨ ਕਰਾਉਂਦੇ ਹਾਂ, ਨਿਕਲਦੇ ਹਾਂ ਹੌਲੀ ਹੌਲੀ। ਬਾਈ ਜਦੋਂ ਆਪਾਂ ਭੰਗਾਣੀ ਸਾਹਿਬ ਤੋਂ ਵਾਪਸ ਆਉਂਦੇ ਹਾਂ ਜਾਂ ਜਾਂਦੇ ਹਾਂ, ਇਹ ਨਾ ਰਸਤੇ 'ਚ ਨਦੀ ਹੈ, ਦੇਖੋ ਤੁਸੀਂ ਕਿਆ ਜ਼ਬਰਦਸਤ ਹੈ।
ਤੇ ਇੱਥੇ ਰੇਤਾ ਵਗੈਰਾ ਭਰਦੇ ਆ ਟਰੈਕਟਰਾਂ ਦਾ ਨਾਲ। ਉਹ ਦੇਖੋ ਟਰੈਕਟਰ ਜਾ ਰਿਹਾ ਸਾਹਮਣੇ। ਬਾਕੀ ਇੱਥੇ ਦੇਖੋ ਸੂਰਜ ਦੇਵਤਾ, ਓਏ ਹੋਏ ਕਿਆ ਬਾਤ ਹੈ। ਇਹ ਪਹਿਲਾਂ ਪੁਲ ਨਹੀਂ ਹੁੰਦਾ ਸੀਗਾ, ਪੁਲ ਇਹ ਕੱਚਾ ਹੁੰਦਾ ਸੀ ਉਰੇ, ਬਾਅਦ ਵਿੱਚ ਇਹ ਵਧੀਆ ਬਣਾਇਆ, ਹੁਣ ਰੈਨੋਵੇਸ਼ਨ ਕੀਤਾ, ਯਾਨੀ ਕਿ ਪੁਲ ਤਾਂ ਕਾਫੀ ਦੇਰ ਦਾ ਪੁਰਾਣਾ ਹੈ, ਪਰ ਇਹ ਰੈਨੋਵੇਟ ਕੀਤਾ ਦੁਬਾਰਾ। ਰੋਡ ਬਹੁਤ ਟੌਪ ਦੀ ਬਣ ਗਈ ਹੈ, ਪਹਿਲਾਂ ਬਹੁਤ ਟੁੱਟੀ ਵੀ ਹੁੰਦੀ ਸੀ ਰੋਡ। ਤੇ ਅੱਜ ਮਟਿਓਰ ਨੂੰ ਆਪਾਂ ਨਦੀ 'ਚ ਹੀ ਵਾੜ ਲਿਆ। ਇਹ ਦੇਖੋ ਮਟਿਓਰ ਮਟਿਓਰ ਹੀ ਆ, ਕੀ ਸਿਫਤਾਂ ਕਰੀਏ ਮਟਿਓਰ ਦੀਆਂ।
ਵਾਹਿਗੁਰੂ ਧੰਨ ਵਾਹਿਗੁਰੂ, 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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, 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 ਵਾਹਿਗੁਰੂ।
ਬਈ ਇਹ ਜੋ ਬੋਹੜ ਦਾ ਦਰਖਤ ਹੈ ਨਾ, ਇੱਥੇ ਬੈਠ ਕੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਨੂੰ ਮਾਰਨ ਵਾਸਤੇ ਵਿਉਂਤਬੰਦੀ ਬਣਾਈ ਸੀ ਤੇ ਸ਼ੇਰ ਨੂੰ ਲਲਕਾਰਿਆ ਸੀਗਾ।
ਵਾਹਿਗੁਰੂ ਧੰਨ ਵਾਹਿਗੁਰੂ।
ਇਹ ਜੋ ਸ਼ੇਰ ਦਾ ਉਧਾਰ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀਗਾ, ਇਹ ਭਿਆਨਕ ਸ਼ੇਰ ਦੁਆਪਰ ਯੁੱਗ ਵਿੱਚ ਰਾਜਾ ਜੈਰਥ ਸੀ, ਜਿਸ ਨੇ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਧੋਖੇ ਨਾਲ ਮਰਵਾਇਆ ਸੀ। ਤੇ ਇਹ ਕਾਫੀ ਜੂਨੀਆਂ 'ਚ ਭਟਕਦਾ ਫਿਰ ਰਿਹਾ ਸੀ ਤੇ ਫਿਰ ਇਹਦਾ ਉਧਾਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕੀਤਾ ਸੀਗਾ। ਇਹ ਇੱਥੇ ਦਾ ਇਤਿਹਾਸ ਹੈ ਜੀ। ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਗੁਰਦੁਆਰਿਆਂ 'ਚ ਯਾਰ ਇੱਥੇ ਨਾ ਬਹੁਤ ਸ਼ਾਂਤ ਮਾਹੌਲ ਹੁੰਦਾ ਤੇ ਬਹੁਤ ਪੀਸਫੁਲ ਜਗ੍ਹਾ ਹੈ। ਬਾਕੀ ਹੁਣ ਆਪਾਂ ਅੱਗੇ ਚੱਲਾਂਗੇ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਬਾਕੀ ਇਹ ਗੁਰਦੁਆਰਾ ਸ਼ੇਰਗਾਹ ਸਾਹਿਬ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਇੱਧਰ। ਬਾਕੀ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਹਸਪਤਾਲ ਦੀ ਬਿਲਡਿੰਗ ਵੀ ਤਿਆਰ ਹੋ ਰਹੀ ਹੈ, ਦੇਖੋ। ਤੇ ਇੱਧਰ ਗੁਰਦੁਆਰਾ ਸਾਹਿਬ ਹੈ।
ਭੱਜ ਗਿਆ ਉੱਧਰ। ਅਰੇ ਡਾਕ ਪਰਸਨ ਮੰਨਦਾ ਯੂਕੇ ਵਾਲੇ ਜਾਂਦੇ ਮਾਰੇ ਆਇਆ ਸੀ ਤੇਰਾ ਗੰਦ ਖਾ ਲਈ।
ਹੂੰ ਹਾਂਜੀ, ਗੁਰਦੁਆਰਾ ਸ਼ੇਰਗਾਹ ਸਾਹਿਬ ਤੋਂ ਆਪਾਂ ਚੱਲ ਕੇ ਪਹੁੰਚ ਗਏ ਸੀ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਥੱਲੇ ਯਮੁਨਾ ਨਦੀ ਦੇ ਦਰਸ਼ਨ ਕਰਾ ਕੇ ਲਿਆਉਂਦੇ ਹਾਂ। ਚਲੋ।
ਕੰਫਰਟੇਬਲ ਹੋ ਗਿਆ, ਕੰਫਰਟੇਬਲ।
ਉੱਧਰ ਤੇ ਆ ਰਿਹਾ ਪਾਣੀ, ਉਹ ਉੱਪਰ ਤੇ ਉਹ ਉੱਥੇ ਲੱਗੀ ਦੀ ਅੱਗ ਉੱਪਰ ਹਨਾ ਇੱਕ ਵਾਰੀ ਉਹ ਉੱਪਰ।
ਖਾ ਲੈ ਇਹਨੂੰ, ਠੰਡੀ ਹੋ ਜਾਣਾ।
ਜੀਉ। ਅੰਤ ਨ ਪਾਵਤ ਦੇਵ ਸਭੈ ਮੁਨ। ਇੰਦਰ ਮਹਾ ਸਿਵ ਜੋਗ ਕਰੀ। ਸੁਨ ਵੇਦ ਬਿਰੰਚ ਤਖ ਛੋਟੀ ਸਹਸਾ ਨਹੀਂ ਕੋਏ। ਬਾਪ ਦਿਸੈ ਵੇ ਜਾਤ ਨ ਹੋਏ। ਏਕੇ ਕੋ।
ਹਾਂਜੀ, ਤੁਹਾਨੂੰ ਦਰਸ਼ਨ ਕਰਾਏ ਸੀਗੇ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਦੇ। ਤੇ ਪਾਉਂਟਾ ਸਾਹਿਬ ਦਾ ਇਤਿਹਾਸ ਬਹੁਤ ਬੜਾ ਹੈ, ਇਸ ਕਰਕੇ ਆਪਾਂ ਇੱਕ ਅਲੱਗ ਤੋਂ ਵੀਡੀਓ ਵਲੌਗ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ ਤੇ ਤੁਹਾਨੂੰ ਕਰਾਵਾਂਗੇ ਕੋਈ ਨਵੇਂ ਸਥਾਨ ਦੇ ਦਰਸ਼ਨ ਕਰਾਵਾਂਗੇ ਫਿਰ ਦੁਬਾਰਾ। ਬਾਕੀ ਨਿਕਲਦੇ ਹਾਂ ਜੀ।
ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਜਮਨਾ ਦਰਿਆ ਦੇ ਕੰਢੇ ਇਹ ਉਹ ਅਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਨਾਹਨ ਰਿਆਸਤ ਵਿੱਚ ਆਉਂਦੇ ਹੀ ਸਾਰੇ ਖੇਤਰ ਨੂੰ ਦੇਖ ਨਵਾਂ ਨਗਰ ਵਸਾਉਣ ਦਾ ਵਿਚਾਰ ਬਣਾਇਆ। ਇੱਥੇ ਹੀ ਆਪਣੇ ਲਈ ਕੈਂਪ ਲਗਾਇਆ, ਨਾਲੇ ਕਿਲ੍ਹੇ ਦੀ ਉਸਾਰੀ ਕੀਤੀ ਤੇ ਪਾਉਂਟਾ ਸਾਹਿਬ ਦੀ ਨੀਂਹ ਰੱਖ ਕੇ ਨਾਮਕਰਨ ਕੀਤਾ। ਇਸ ਅਸਥਾਨ ਤੇ ਗੁਰਦੁਆਰਾ ਹਰਿਮੰਦਰ ਸਾਹਿਬ ਬਣਾਇਆ, ਜਿੱਥੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਅੱਜ ਵੀ ਮੌਜੂਦ ਹਨ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਵੀ ਇਸ ਅਸਥਾਨ ਤੇ ਹੋਇਆ। ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਪਹਾੜੀ ਤੇ ਕਵੀ ਦਰਬਾਰ ਹੈ, ਜਿੱਥੇ ਬਵੰਜਾ ਕਵੀ ਦਰਬਾਰ ਲਗਾਇਆ ਕਰਦੇ ਸਨ। ਪਹਾੜੀ ਦੀ ਢਲਾਨ ਤੇ ਖੁੱਲ੍ਹਾ ਖੇਤਰ ਹੈ, ਜਿੱਥੇ ਗੁਰੂ ਸਾਹਿਬ ਨੇ ਜਾਪ ਸਾਹਿਬ, ਸਵਈਆ, ਚੰਡੀ ਦੀ ਵਾਰ ਅਤੇ ਹੋਰ ਬਾਣੀਆਂ ਦੀ ਰਚਨਾ ਕੀਤੀ। ਇਹ ਅਸਥਾਨ ਸਿਰਮੌਰ ਡਿਸਟ੍ਰਿਕਟ, ਹਿਮਾਚਲ ਪ੍ਰਦੇਸ਼ ਵਿੱਚ ਹੈ।